ਇਹ ਜੋ 3 ਲੀਟਰ ਦੀ ਵੱਛੀਆਂ ਨੂੰ ਦੁੱਧ ਪਿਆਉਣ ਵਾਲੀ ਬੋਤਲ ਹੈ ਜੀ, ਜਿਹਦੇ ਨਾਲ ਅਸੀਂ ਆਸਾਨੀ ਨਾਲ ਇਹਨੂੰ ਹੈਂਡਲ ਕਰਕੇ ਤੇ ਆਸਾਨੀ ਨਾਲ ਆਪਾਂ ਵੱਛੀ ਨੂੰ ਦੁੱਧ ਪਿਆ ਸਕਦੇ ਹਾਂ।
ਹੂੰ ਹੂੰ
3 ਲੀਟਰ ਦੀ ਕਪੈਸਿਟੀ ਆ। ਸਾਨੂੰ ਅੰਦਾਜ਼ਾ ਹੋ ਜਾਂਦਾ ਕਿ ਅਸੀਂ ਕਿਹੜੀ ਵੱਛੀ ਨੂੰ ਕਿੰਨੀ ਫੀਡ ਕਰਨੀ ਆ, ਕਿੰਨੀ ਆਪਾਂ ਉਹਨੂੰ ਦੁੱਧ ਪਿਲਾਉਣਾ, ਔਰ ਆਰਾਮ ਨਾਲ ਜੋ ਆਪਾਂ ਬੱਠਲ 'ਚ ਆਪਾਂ ਪਿਆਉਂਦੇ ਹਾਂ ਉਹਦੇ ਤੋਂ ਵਧੀਆ ਹੀ ਤਰੀਕੇ ਨਾਲ ਅਸੀਂ ਦੁੱਧ ਪਿਆ ਸਕਦੇ ਹਾਂ, ਕਿਉਂਕਿ ਇਹਦੇ ਨਾਲ ਜਿਹੜੀ ਦੁੱਧ ਦੀ ਘੁੱਟ ਆ ਉਹ ਸਿੱਧੀ ਵੱਛੀ ਦੇ ਅੰਦਰ ਨਹੀਂ ਜਾਂਦੀ, ਵੱਜਦੀ ਸੰਘ ਦੇ ਵਿੱਚ ਨਹੀਂ ਵੱਜਦੀ ਗੀ।
ਹਾਂ
ਇਹਦੇ ਨਾਲ ਇੱਕ ਇਹ ਥਣ ਤਰ੍ਹਾਂ ਦਾ ਡੰਮੀ ਥਣ ਬਣਿਆ ਅਸੀਂ ਕਹਾਂਗੇ ਇਹਨੂੰ, ਇਸ ਦੇ ਅੱਗੇ ਲੱਗਿਆ ਹੋਇਆ, ਉਹਦੇ ਨਾਲ ਬਹੁਤ ਆਸਾਨੀ ਨਾਲ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਕਟੜੂ ਬਛੜੂ ਆ ਉਹ ਬਹੁਤ ਵਧੀਆ ਆਸਾਨੀ ਤਰੀਕੇ ਨਾਲ ਆਪਣਾ ਦੁੱਧ ਫੀਡ ਲੈ ਸਕਦਾ ਅਤੇ ਉਹਨੂੰ ਪਾਚਨ ਕਰ ਸਕਦਾ ਜੀ।
ਹੂੰ ਹੂੰ ਹਾਂਜੀ।
ਠੀਕ ਹੈ ਜੀ। ਉਸ ਤੋਂ ਅੱਗੇ ਜਿਸ ਤਰ੍ਹਾਂ ਤੁਸੀਂ ਆਪਣਾ ਮਸ਼ੀਨਾਂ ਬਾਰੇ ਦੇਖਿਆ ਕਿ ਮਸ਼ੀਨਾਂ ਨਾਲ ਆਪਾਂ ਦੁੱਧ ਵਧੀਆ ਹਾਈ ਯੀਲਡਿੰਗ ਗਾਵਾਂ ਦੀ ਚਵਾਈ ਕਰ ਸਕਦੇ ਹਾਂ। ਅਸੀਂ ਮਸ਼ੀਨਾਂ ਨੂੰ ਚਵਾਈ ਦੇ ਨਾਲ ਨਾਲ ਆਪਣੀਆਂ ਵਧੀਆ ਗਾਵਾਂ ਦੇ ਲੇਵੇ ਕਿਸ ਤਰ੍ਹਾਂ ਅਸੀਂ ਸੰਭਾਲ ਕੇ ਰੱਖ ਸਕਦੇ ਹਾਂ, ਉਹਨਾਂ ਲਈ ਅਸੀਂ ਸਭ ਤੋਂ ਪਹਿਲਾਂ ਜਦੋਂ ਆਪਾਂ ਮਸ਼ੀਨ ਲਗਾਉਣ ਤੋਂ ਪਹਿਲਾਂ ਚੰਗੀ ਗਾਂ ਦੇ ਵਧੀਆ ਸਿਹਤਯਾਬ ਲੇਵੇ ਲਈ
ਇਹ ਇਹ ਹਾਂ, ਇਹ ਲੇਵੇ ਦੀ ਮਤਲਬ ਸੰਭਾਲ ਵਾਸਤੇ।
ਸਫਾਈ ਲਈ ਹੈ ਜੀ ਲਾਉਣ ਤੋਂ ਪਹਿਲਾਂ।
ਹਾਂ
ਹਾਂਜੀ, ਮਸ਼ੀਨ ਨੂੰ ਆਪਾਂ ਜਦੋਂ ਆਪਾਂ ਲਗਾਉਣਾ ਹੈ ਜੀ, ਮਿਲਕਿੰਗ ਸ਼ੁਰੂ ਕਰਨੀ ਆ, ਇੱਕ ਵਧੀਆ ਗਾਂ ਉਹਦਾ ਲੇਵਾ ਪਸਮ ਕੇ ਤਿਆਰ ਹੋ ਜਾਂਦਾ।
ਹਾਂ
ਮਸ਼ੀਨ ਲਗਾਉਣ ਤੋਂ ਪਹਿਲਾਂ ਅਸੀਂ ਇਹ ਪ੍ਰੀ ਫੋਮ ਕੱਪ ਅਸੀਂ ਇਹਨੂੰ ਕਹਿੰਦੇ ਆ, ਡਿੱਪ ਕਹਿੰਦੇ ਆ।
ਹੂੰ
ਇੱਕ ਕੱਪ ਦੇ ਵਿੱਚ ਲੱਗਿਆ ਹੋਇਆ, ਇਹਦੇ ਵਿੱਚ ਝੱਗ ਬਣੀ ਹੁੰਦੀ ਆ। ਅਸੀਂ ਉਹ ਲੇਵੇ ਨਾਲ ਚਾਰੇ ਟੀਟ ਸਾਫ਼ ਕਰਨੇ ਆ। ਉਸ ਤੋਂ ਬਾਅਦ ਟਿਸ਼ੂ ਜਾਂ ਵਧੀਆ ਸਾਫ਼ ਟਾਵਲ ਨਾਲ ਅਸੀਂ ਤੌਲੀਏ ਨਾਲ ਲੇਵਾ ਸਾਫ਼ ਕਰ ਦੇਣਾ।
ਹੂੰ
ਲੇਵਾ ਸਾਫ਼ ਕਰਕੇ ਅਸੀਂ ਮਸ਼ੀਨ ਆ ਜਿਹੜਾ ਕਲਸਟਰ ਆ ਜਿਹੜਾ ਤੁਸੀਂ ਪਿੱਛੇ ਦੇਖਿਆ ਜੀ, ਉਹਦੇ ਨਾਲ ਅਸੀਂ ਲੇਵੇ ਚਵਾਈ ਕਰਨੀ ਆ।
ਹਾਂ ਹਾਂ ਹੂੰ
ਚਵਾਈ ਤੋਂ ਬਾਅਦ ਹੋਣ ਤੋਂ ਬਾਅਦ ਜਿਹੜਾ ਲੇਵਾ ਆਪਾਂ ਆਰਡਰ ਸਾਫ਼ ਹੋ ਜਾਊਗਾ, ਉਸ ਤੇ ਗਾਂ ਨੂੰ ਜਿਹਦਾ ਟੀਟ ਆ ਚੰਗੀ ਸਿਹਤ ਹੈ ਗਾਂ ਦਾ ਜਿਹੜਾ ਥਣ ਆ ਉਹ ਅੱਧਾ ਪੌਣਾ ਘੰਟਾ ਖੁੱਲ੍ਹਾ ਰਹਿੰਦਾ ਜੀ ਉਹਦਾ ਸੁਰਾਖ।
ਹੂੰ ਹੂੰ
ਉਹਦੀ ਕੇਅਰ ਲਈ ਅਸੀਂ ਜਿਹੜਾ ਪੋਸਟ ਡਿਪ ਜਿਹਨੂੰ ਕਹਿ ਦਿੰਦੇ ਆ, ਇਹ ਵੈਨੋਗਾਰਡ ਹੈ ਜੀ ਵੈਨਸਨ ਕੰਪਨੀ ਦੀ, ਉਹ ਅਸੀਂ ਡਿਪ ਕਰਨੀ ਆ।
ਅੱਛਾ। ਹਾਂ ਹਾਂ
ਅਸੀਂ ਦਬਾ ਕੇ ਥੱਲਿਓਂ ਇਹ ਇੱਕ ਤਰ੍ਹਾਂ ਜਿਸ ਤਰ੍ਹਾਂ ਆਪਾਂ ਲਾਉਂਦੇ ਆ ਡਿਪ ਕੀਤਾ, ਇਹ ਪੂਰਾ ਥਣ ਆਪਣਾ ਜਿਹੜਾ ਹੈਗਾ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਕਿ ਉਹਦਾ ਜਿਹੜਾ ਸੁਰਾਖ ਆ ਉਹ ਕਵਰ ਹੋ ਜਾਣਾ, ਇੱਕ ਤਰ੍ਹਾਂ ਦਾ ਲੈਮੀਨੇਟ ਹੋ ਜਾਣਾ ਕਿ ਜਦੋਂ ਗਾਂ ਇਹ ਚੱਲੂਗੀ ਕੁਝ ਟਾਈਮ ਬਾਅਦ ਇਹ ਸੁੱਕ ਕੇ ਉੱਤੇ ਕਵਰ ਬਣ ਜਾਏਗਾ।
ਹਾਂ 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 ਹੂੰ ਅੱਛਾ।
ਗਾਂ ਅਗਰ ਆਪਾਂ ਨੂੰ ਬੈਠਦੀ ਆ ਜੀ, ਮੰਨ ਲਓ ਉਸ ਟਾਈਮ ਦੇ ਵਿੱਚ ਕਿਸੇ ਗਿੱਲੀ ਜਗ੍ਹਾ 'ਤੇ ਬੈਠਦੀ ਆ ਜਾਂ ਕਿਸੇ ਗਾਰੇ ਦੇ ਵਿੱਚ ਚਿੱਕੜ ਦੇ ਵਿੱਚ ਬੈਠਦੀ ਆ, ਤਾਂ ਉਹ ਸੁਰਾਖ ਖੁੱਲ੍ਹੇ ਦੇ ਵਿੱਚ ਕੀਟਾਣੂ ਜਾਣ ਦੀ ਸੰਭਾਵਨਾ ਬਹੁਤ ਹੱਦ ਤੱਕ ਖਤਮ ਹੋ ਜਾਂਦੀ ਆ ਜੀ, ਜਿਹਦੇ ਨਾਲ ਚੰਗੀ ਵਿਸ਼ਾਣੂ ਰਹਿਤ ਆਪਣਾ ਬੈਕਟੀਰੀਏ ਦਾ ਕੋਈ ਚੰਗੀ ਸਿਹਤਯਾਬ ਗਾਂ 'ਤੇ ਉਹਦੇ ਲੇਵੇ 'ਤੇ ਕੋਈ ਅਸਰ ਨਹੀਂ ਹੁੰਦਾ ਜੀ।
ਜਾਣੀ ਵਿਸ਼ਾਣੂ ਰਹਿਤ ਹੋ ਜਾਂਦਾ ਜੀ, ਬੈਕਟੀਰੀਆ ਦਾ ਕੋਈ ਹਮਲਾ ਨਹੀਂ ਹੁੰਦਾ। ਹੂੰ ਠੀਕ ਹੈ ਜੀ।
ਠੀਕ ਹੈ।
ਤੇ ਹੋਰ?
ਹਾਂਜੀ, ਉਸ ਤੋਂ ਅੱਗੇ ਜੀ ਜਿਸ ਤਰ੍ਹਾਂ ਇੱਕ ਮਸ਼ੀਨ ਦੇ ਵਿੱਚ ਆਉਂਦਾ ਕਿ ਆਪਾਂ ਮਸ਼ੀਨ ਦੀ ਚਵਾਈ ਦੇ ਨਾਲ ਨਾਲ ਹੀ ਅਸੀਂ ਛਿੱਡੀ ਚੈੱਕ ਕਰਨ ਵਾਲਾ ਇਹ ਮਸਟਾਈਟਸ ਹੈ ਕਿ ਦੁੱਧ ਆਪਣਾ ਹਰੇਕ ਗਾਂ ਦਾ ਫਿਲਟਰ ਹੋ ਕੇ ਜਾਂਦਾ।
ਹਾਂ
ਇਹ ਆਮ ਆਪਾਂ ਦੇਖਦੇ ਹਾਂ ਕਿ ਛਿੱਡੀ ਕਿਸੇ ਮਸ਼ੀਨਾਂ ਦੇ ਵਿੱਚ ਛਿੱਡੀ ਦਾ ਪਤਾ ਨਹੀਂ ਲੱਗਦਾਗਾ।
ਹਾਂ
ਇਹ ਮਸਟਾਈਟਸ ਇੰਡੀਕੇਟਰ ਹੈ ਕਿ ਦੁੱਧ ਸਾਰਾ ਫਿਲਟਰ ਹੋ ਕੇ ਜਾਏਗਾ।
ਹਾਂ
ਕੋਈ ਵੀ ਕਿਸੇ ਵੀ ਗਾਂ ਦੀ ਛਿੱਡੀ ਕੋਈ ਸ਼ੁਰੂ ਹੁੰਦੀ ਹੈ ਜੀ, ਤਾਂ ਉਹ ਆਪਾਂ ਨੂੰ ਇੱਥੇ ਫਿਲਟਰ ਦੇ ਵਿੱਚ ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਗਾਂ ਦੀ ਮਿਲਕਿੰਗ ਦੇ ਟਾਈਮ ਆਪਣੀ ਛਿੱਡੀ ਇਹ ਸ਼ੁਰੂ ਹੋ ਗਈ ਹੈ ਜੀ, ਛਿੱਡੀ ਆਉਣੀ ਹੋ ਗਈ ਆ, ਆਪਾਂ ਉਹਦਾ ਸਮੇਂ ਸਿਰ ਇਲਾਜ ਕਰ ਸਕਦੇ ਹਾਂ।
ਹਾਂ ਹੂੰ ਹੂੰ
ਉਸ ਤੋਂ ਬਾਅਦ ਕਟੜੂਆਂ ਵਛੜੂਆਂ ਲਈ ਜਿਸ ਤਰ੍ਹਾਂ ਤੁਸੀਂ ਦੇਖਿਆ ਅੱਗੇ ਆਪਾਂ ਇੱਕ ਦੁੱਧ ਪਿਆਉਣ ਵਾਲੀ ਬੋਤਲ ਸੀਗੀ।
ਠੀਕ ਹੈ। ਹੂੰ।
ਕਈ ਗਾਵਾਂ ਨੂੰ ਜਾਂ ਕਈਆਂ ਵਹਿੜਾਂ ਨੂੰ ਆਦਤ ਹੁੰਦੀ ਆ ਜੀ ਕਿ ਉਹਦੇ ਨੱਕ ਦੇ ਆਪਣਾ ਦੁੱਧ ਆਪਣੀਆਂ ਜਾਂ ਕਿਸੇ ਦੂਸਰੀਆਂ ਗਾਵਾਂ ਦਾ ਦੁੱਧ ਪੀਂਦੀਆਂ ਜੀ।
ਹਾਂ। ਹਾਂ ਹਾਂ।
ਉਹਨਾਂ ਨੂੰ ਆਪਾਂ ਜਾਂ ਤਾਂ ਛਿੱਕਲੀ ਚੜ੍ਹਾ ਕੇ ਰੱਖਦੇ ਹਾਂ ਕਿ ਜਿਹਦੇ ਵਿੱਚ ਆਪਾਂ ਨੂੰ ਉਹਦੇ ਖਾਣ ਪੀਣ ਦਾ, ਉਹਦੇ ਚਾਰੇ ਦਾ, ਉਹਦੇ ਦੁੱਧ ਪੀਣ ਦਾ ਜਾਂ ਉਹਨੂੰ ਪਾਣੀ ਪੀਣ ਦੀ ਆਪਾਂ ਨੂੰ ਦਿੱਕਤ ਆਉਂਦੀ ਆ।
ਹਾਂ। ਹਾਂ। ਹਾਂ।
ਇਹ ਅਸੀਂ ਨੱਕ ਦੇ ਵਿੱਚ ਵਛੜੂ ਦੇ ਅਸੀਂ ਲਗਾ ਦੇਣਾ ਜੀ।
ਹਾਂ।
ਉਹਨੂੰ ਲਗਾਉਣ ਤੋਂ ਬਾਅਦ ਇਹਨੂੰ ਕਿਸੇ ਵੀ ਵਛੜੂ ਨੂੰ ਖਾਣ ਦੀ ਜਾਂ ਪਾਣੀ ਪੀਣ ਦੀ ਕੋਈ ਦਿੱਕਤ ਨਹੀਂ ਆਉਂਦੀ ਗੀ।
ਹਾਂ।
ਜਦੋਂ ਇਹ ਕਿਸੇ ਦੂਸਰੀ ਗਾਂ ਦਾ ਦੁੱਧ ਪੀਊਗੀ, ਇਹ ਚੀਜ਼ ਆਪਣੀ ਲੇਵੇ ਨਾਲ ਲੱਗੂਗੀ ਤਾਂ ਗਾਂ ਉਹ ਲੱਤ ਮਾਰ ਕੇ ਵਛੜੂ ਜਾਂ ਕਟੜੂ ਨੂੰ ਜਾਂ ਕਿਸੇ ਦੂਜੀ ਗਾਂ ਨੂੰ ਵੀ ਜਿਹੜੀ ਵੀ ਜਿਹਨੂੰ ਆਦਤ ਆ ਦੁੱਧ ਚੁੰਘਣ ਦੀ, ਇਹ ਉਹਦੇ ਨੱਕ ਵਿੱਚ ਲੱਗ ਜਾਂਦਾ ਜੀ।
ਇਹਨੂੰ ਲਗਾਉਣਾ ਕਿੱਦਾਂ ਹੁੰਦਾ ਇਹ?
ਇਹ ਇਸੇ ਤਰ੍ਹਾਂ ਹੀ ਸਿੱਧਾ ਨੱਕ ਦੇ ਵਿੱਚ ਲਗਾ ਕੇ ਇੱਥੇ ਨਟ ਲੱਗਦਾ ਜੀ, ਉਹ ਨਟ ਨਾਲ ਅਸੀਂ ਟਾਈਟ ਕਰ ਦੇਣਾ, ਨੱਕ ਦੇ ਵਿੱਚ ਇਸ ਤਰ੍ਹਾਂ ਲਟਕਦਾ ਰਹਿੰਦਾ ਜੀ।
ਤੇ ਇੱਥੇ ਕੋਈ ਡੈਮੋ ਪਿਆ ਇਸ ਚੀਜ਼ ਦਾ?
ਡੈਮੋ ਇਸੇ ਤਰ੍ਹਾਂ ਹੀ ਹੈ ਵੀਰ ਜੀ, ਜਹਾਂ ਤੁਹਾਨੂੰ ਮੈਂ ਦਿਖਾ ਸਕਦਾ ਕਿ ਇਸ ਤਰ੍ਹਾਂ ਇਹ ਲੱਗ ਜਾਣਾ ਜੀ ਨੱਕ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਓਕੇ।
ਹਾਂਜੀ।